ਤੇਰੇ ਮਾਰਗ ਤੇ ਚੱਲ ਕੇ ਮੈਨੂੰ ਸਕੂਨ ਨਹੀਂ ਮਿਲਿਆ। ਚੱਲ ਮੈਂ ਜ਼ਰੂਰ ਰਿਹਾ, ਲੇਕਿਨ ਨਿਤ ਦੀ ਬੇਚੈਨੀ, ਨਿਤ ਦੇ ਝਗੜੇ। ਫਿਰ ਜੇ ਕਦੀ ਮੈਂ ਸੋਚਦਾ ਥੋੜਾ ਆਰਾਮ ਕਰ ਲਵਾਂ, ਬਹੁਤ ਚੱਲਿਆ, ਥੋੜਾ ਵਿਸ਼ਰਾਮ ਕਰ ਲਵਾਂ, ਬਸ ਮੈਂ ਵਿਸ਼ਰਾਮ ਕਰਨ ਹੀ ਲੱਗਦਾ, ਆਪਣਾ ਸਾਜ਼ੋ ਸਮਾਨ ਸਾਹਮਣੇ ਖਲੇਰ ਕੇ ਰੱਖਦਾ ਔਰ ਸੌਣ ਦੀ ਕਰਦਾ, ਤਾਂ ਜਰਸ ਫਰਿਆਦ ਮੀਦਾਰਦ ਕਿ ਬਰਬੰਦੇਦ ਮਹਿਮਲਹਾ, ਮੌਤ ਦਾ ਘੜਿਆਲ ਵੱਜ ਪੈਂਦਾ ਜੋ ਕਹਿੰਦਾ ਆਪਣੇ ਕਚਾਵੇ ਬੰਨੋ ਤੇ ਕੂਚ ਕਰੋ। ਅਰਬ ਦੇਸ਼ਾਂ ਦੇ ਵਿੱਚ ਕਾਰਵਾਂ ਚੱਲਦੇ ਸਨ, 100-100 150-150 ਊਠਾਂ ਦੇ ਕਾਫਲੇ। ਰਾਤ ਨੂੰ ਵਿਸ਼ਰਾਮ ਕਰਨਾ, ਜਿਉਂ ਸਵੇਰੇ ਕਾਰਵਾਂ ਚੱਲਦਾ ਸੀ ਉਸ ਤੋਂ ਪਹਿਲੇ ਨਗਾਰਾ ਵਜਾ ਦਿੱਤਾ ਜਾਂਦਾ ਸੀ, ਤਿਆਰੀ ਕਰੋ ਛੇਤੀ ਤੇ ਹੁਣ ਚੱਲਣਾ। ਤੋ ਹਾਫਿਜ਼ ਕਹਿੰਦੇ ਨੇ ਕਦੀ ਮੈਂ ਸੋਚਦਾ ਵਿਸ਼ਰਾਮ ਕਰਾਂ, ਬਈ ਰੋਜ਼ ਨਮਾਜ਼ ਪੜ੍ਹਦਾ, ਚਲੋ ਅੱਜ ਨਹੀਂ ਪੜ੍ਹਨੀ, ਰੋਜ਼ ਤਸਬੀਹ ਫੇਰਦਾ, ਚਲੋ ਅੱਜ ਨਹੀਂ ਫੇਰਨੀ, ਰੋਜ਼ ਮਸਜਿਦ ਵਿੱਚ ਜਾਂਦਾ, ਅੱਜ ਨਹੀਂ ਜਾਣਾ। ਇਸ ਤਰ੍ਹਾਂ ਮਨੁੱਖ ਦੇ ਅੰਦਰ ਖਿਆਲ ਪੈਦਾ ਹੋ ਜਾਂਦਾ ਹੈ ਬਈ ਮੈਂ ਰੋਜ਼ ਨਿਤਨੇਮ ਕਰਦਾ, ਚਲੋ ਅੱਜ ਛੱਡੋ। ਰੋਜ਼ ਗੁਰਦੁਆਰੇ ਜਾਂਦੇ ਹਾਂ, ਚਲੋ ਇੱਕ ਦੋ ਦਿਨ ਨਾ ਹੀ ਸਹੀ। ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਚਲੋ 2-4 ਦਿਨ ਨਾ ਹੀ ਸਹੀ। ਐਸਾ ਵਿਸ਼ਰਾਮ ਕਰਨ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਤੋ ਹਾਫਿਜ਼ ਕਹਿੰਦੇ ਜਦ ਮੈਂ ਤਸਬੀਹ ਇੱਕ ਪਾਸੇ ਰੱਖ ਦਿੰਦਾ, ਮੁਸੱਲਾ ਇੱਕ ਪਾਸੇ ਰੱਖ ਦਿੰਦਾ, ਖੁਦਾ ਦੀ ਇਬਾਦਤ ਨੂੰ ਵੀ ਇੱਕ ਪਾਸੇ ਰੱਖ ਦੇਣਾ, ਚਲੋ 2-4 ਦਿਨ ਵਿਸ਼ਰਾਮ ਕਰੀਏ, ਬਹੁਤ ਚੱਲ ਰਿਹਾ ਹੈ, ਬਹੁਤ ਚੱਲ ਰਿਹਾ ਹੈ, ਤਾਂ ਜਰਸ ਫਰਿਆਦ ਮੀਦਾਰਦ ਕਿ ਬਰਬੰਦੇਦ ਮੈਂ ਮਲਹਾ, ਫਿਰ ਕੋਈ ਮੌਤ ਦਾ ਘੜਿਆਲ ਵੱਜ ਪੈਂਦਾ ਹੈ ਔਰ ਕਹਿੰਦਾ ਹੈ, ਐ ਫਕੀਰ ਕੂਚ ਕਰ। ਤੋ ਆਵਾਜ਼ ਸੁਣ ਕੇ ਨਗਾਰੇ ਦੀ ਖਿਲੇਰਿਆ ਹੋਇਆ ਸਮਾਨ ਮੈਂ ਫਿਰ ਬੰਨਦਾ, ਫਿਰ ਇਕੱਠਾ ਕਰਦਾ, ਫਿਰ ਮੈਂ ਇਹ ਪੋਟੜੀ ਸਿਰ ਤੇ ਰੱਖਦਾ, ਫਿਰ ਮੈਂ ਚੱਲਦਾ। ਫਰੀਦ ਕਹਿੰਦੇ ਨੇ, ਦਰ ਦਰਵੇਸ਼ੀ ਗਾਖੜੀ ਚੱਲਾਂ ਦੁਨੀਆ ਭੱਤ, ਬੰਨ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ। ਪੰਡ ਚੁੱਕ ਤੇ ਲਈਏ ਪਰ ਚੱਲਣਾ ਬੜਾ ਔਖਾ, ਪਰ ਹੁਣ ਪੰਡ ਸੁੱਟੀ ਵੀ ਨਹੀਂ ਜਾਂਦੀ ਕਿਉਂਕਿ ਬਹੁਤ ਕੀਮਤੀ ਹੈ। ਪੁਰਾਣੇ ਤਜਰਬੇ ਨੇ, ਕੁਝ ਅਨੁਭਵ ਹੈ, ਕੁਝ ਗੱਲ ਲੱਭੀ ਹੈ, ਇਸ ਵਾਸਤੇ ਇਸ ਪੰਡ ਨੂੰ ਸੁੱਟਣਾ ਵੀ ਬੜੀ ਔਖੀ ਗੱਲ ਹੈ। ਭਗਤ ਦੀ ਇਹ ਮੁਸ਼ਕਿਲ ਆਉਂਦੀ ਹੈ ਕਿ ਸੰਸਾਰ ਦਾ ਰਸ ਉਹ ਵੇਖ ਚੁੱਕਿਆ ਹੈ, ਇਸ ਵਾਸਤੇ ਸੰਸਾਰ ਦੀ ਤਰਫ ਮੁੜਨਾ ਨਹੀਂ ਚਾਹੁੰਦਾ। ਤੇ ਨਿਰੰਕਾਰ ਦਾ ਮਾਰਗ ਬੜਾ ਬਿਖੜਾ, ਪਹਾੜੀ ਰਸਤਾ, ਉਸ ਤੋਂ ਚੜ੍ਹਿਆ ਨਹੀਂ ਜਾਂਦਾ। ਪਿੱਛੇ ਮੁੜਨਾ ਨਹੀਂ ਚਾਹੁੰਦਾ ਕਿਉਂਕਿ ਪਿੱਛੇ ਕੁਝ ਹੈ ਹੀ ਨਹੀਂ, ਅੱਗੇ ਜਾਣ ਦੀ ਸਮਰੱਥਾ ਨਹੀਂ। ਇੱਥੇ ਦੁਬਿਧਾ ਖੜੀ ਹੋ ਜਾਂਦੀ ਹੈ ਔਰ ਇਸ ਦੁਬਿਧਾ ਦੇ ਵਿੱਚ ਦੁਨੀਆ ਦੇ ਅਨੇਕਾਂ ਹੀ ਆਸਤਿਕ ਮਨੁੱਖ ਪਏ ਨੇ, ਅਨੇਕਾਂ ਹੀ ਭਗਤ ਪਏ ਨੇ। ਅੱਗੇ ਜਾਣ ਦੀ ਸਮਰੱਥਾ ਨਹੀਂ ਤੇ ਪਿੱਛੇ ਮੁੜਨਾ ਨਹੀਂ ਚਾਹੁੰਦੇ, ਪਿੱਛੇ ਜਾਣਾ ਨਹੀਂ ਚਾਹੁੰਦੇ, ਕਿਉਂਕਿ ਸੰਸਾਰ ਦਾ ਰਸ ਵੇਖ ਲਿਆ, ਕੁਝ ਵੀ ਨਹੀਂ ਹੈ, ਤੇ ਨਿਰੰਕਾਰ ਦਾ ਰਸ ਪ੍ਰਾਪਤ ਕਰਨ ਦੀ ਹਿੰਮਤ ਨਹੀਂ, ਤਾਕਤ ਨਹੀਂ, ਚੜ੍ਹਨ ਦੀ ਸਮਰੱਥਾ ਨਹੀਂ।
ਤੋ ਹਾਫਿਜ਼ ਕਹਿੰਦੇ ਨੇ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਅਗਾਂਹ ਚੱਲ ਕੇ ਬੜਾ ਦੁਖਤ ਰੋਣਾ ਹਾਫਿਜ਼ ਨੇ ਰੋਇਆ। ਉਹ ਕਹਿੰਦੇ ਨੇ, ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁਨੀ ਆਇਲ, ਕੁਜਾ ਦਾਨੰਦ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ। ਪੰਜਾਬੀ ਅਨੁਵਾਦ ਇਸ ਦਾ ਪ੍ਰਿੰਸੀਪਲ ਗੰਗਾ ਸਿੰਘ ਨੇ ਇਸ ਢੰਗ ਨਾਲ ਕੀਤਾ ਹੈ। ਰਾਤ ਹਨੇਰੀ ਘੁੰਮਣ ਘੇਰੀ, ਪਾਣੀ ਠਾਠਾਂ ਮਾਰੇ, ਉਹ ਕੀ ਜਾਣਨ ਹਾਲ ਅਸਾਡਾ ਜੋ ਰਹਿੰਦੇ ਨਦੀ ਕਿਨਾਰੇ। ਹਾਫਿਜ਼ ਕਹਿੰਦੇ ਨੇ, ਇੱਕ ਤੇ ਰਾਤ ਹਨੇਰੀ ਹੈ, ਇੱਕ ਮੇਰੇ ਨਾਲ ਕੋਈ ਨਹੀਂ, ਫਿਰ ਰਸਤੇ 'ਚ ਦਰਿਆ ਪੈਂਦਾ ਹੈ, ਮੈਂ ਦਰਿਆ ਦੇ 'ਚ ਪੈਰ ਪਾ ਬੈਠਾ, ਪਾਰਲੇ ਕੰਢੇ ਤੇ ਉਹ ਮੇਰਾ ਪ੍ਰੀਤਮ ਬੈਠਾ ਹੈ ਜਿਸ ਨੂੰ ਮੈਂ ਮਿਲਣਾ ਹੈ, ਪਰ ਦਰਿਆ ਦੀ ਲਹਿਰਾਂ ਦੇ 'ਚ, ਮੌਜਾਂ ਦੇ 'ਚ, ਘੁੰਮਣ ਘੇਰੀ ਦੇ 'ਚ ਮੈਂ ਫਸ ਗਿਆ, ਮੈਂ ਭਟਕ ਗਿਆ। ਹੁਣ ਉਹ ਹਾਲ ਮੇਰਾ ਕੀ ਜਾਣਨ ਜਿਹੜੇ ਇਸ ਰਸਤੇ ਤੇ ਕਦੀ ਚਲੇ ਹੀ ਨਹੀਂ, ਇਸ ਮਾਰਗ ਤੇ ਕਦੀ ਚਲੇ ਹੀ ਨਹੀਂ। ਇਹ ਤੇ ਹੈ ਧਰਮ ਦੇ ਮਾਰਗ ਦਾ ਦੁਖੜਾ, ਪਰਮਾਰਥ ਦੇ ਮਾਰਗ ਦਾ ਦੁਖੜਾ। ਸ਼ਬੇ ਤਾਰੀਕ ਬੀਮੈ ਮੌਜ ਗਰਦਾ ਬੇਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ। ਇਸ ਨਜ਼ਮ ਨੂੰ ਸਾਹਮਣੇ ਰੱਖ ਕੇ ਕਵੀ ਸਿਰਮੌਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਭਾਈ ਸਾਹਿਬ ਭਾਈ ਨੰਦ ਲਾਲ ਨੇ ਇੱਕ ਨਜ਼ਮ ਉਚਾਰਨ ਕੀਤੀ ਹੈ। ਹਾਫਿਜ਼ ਦੀ ਨਜ਼ਮ ਦੀਵਾਨੇ ਹਾਫਿਜ਼ ਦੀ ਪਹਿਲੀ ਨਜ਼ਮ ਹੈ, ਨੰਦ ਲਾਲ ਦੀ ਨਜ਼ਮ ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਔਰ ਦੋਹਾਂ ਨਜ਼ਮਾਂ ਦੀ ਸ਼ੈਲੀ ਇੱਕ, ਸ਼ਬਦਾਵਲੀ ਇੱਕ ਔਰ ਤਰਜ਼ੇ ਬਿਆਨੀ ਇੱਕ। ਜਿਸ ਤਰ੍ਹਾਂ ਕਿ ਦੋ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਮਿਲਦੇ ਨੇ, ਇੱਕ ਫਰੀਦ ਦਾ, ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਦੋਵਾਂ ਦੀ ਸ਼ੈਲੀ ਇੱਕ, ਸ਼ਬਦਾਵਲੀ ਇੱਕ, ਰਵਾਨੀ ਇੱਕ, ਤਰਜ਼ੇ ਬਿਆਨੀ ਇੱਕ। ਫਰੀਦ ਦਾ ਸ਼ਬਦ ਹੈ, ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨ ਲਾਈ ਕਸੁੰਬੜੇ ਜਲ ਜਾਸੀ ਢੋਲਾ। ਬਾਬਾ ਫਰੀਦ ਕਹਿੰਦੇ ਨੇ ਕਿ ਜਦ ਦਰਿਆ ਤੋਂ ਪਾਰ ਹੋਣ ਦਾ ਵਕਤ ਸੀ, ਸ਼ਾਂਤ ਸੀ ਦਰਿਆ, ਉਸ ਵਕਤ ਤੂੰ ਪਾਰ ਹੋਣ ਦੀ ਕੋਸ਼ਿਸ਼ ਨਾ ਕੀਤੀ, ਤੇਰੇ ਕੋਲ ਬੇੜੀ ਵੀ ਨਵੀਂ ਸੀ, ਤੂੰ ਪਾਰ ਹੋਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਹੁਣ ਜਦ ਦਰਿਆ ਦੇ ਵਿੱਚ ਤੁਗਿਆਨੀ ਆ ਗਈ ਹੈ, ਬੇੜਾ ਪੁਰਾਣਾ ਨਵਾਂ ਤੂੰ ਬਣਾਇਆ ਨਹੀਂ, ਤੇ ਹੁਣ ਕਿਸ ਤਰ੍ਹਾਂ ਪਾਰ ਹੋਵੇਗਾ? ਜਵਾਨੀ ਦੇ ਵਿੱਚ, ਬਚਪਨ ਦੇ ਵਿੱਚ ਖੁਦਾ ਦੀ ਇਬਾਦਤ ਨਾ ਕੀਤੀ, ਰੱਬ ਦਾ ਨਾਂ ਨਾ ਲਿਆ, ਬੁਢੇਪਾ ਵੀ ਵਿਅਰਥ ਚਲਾ ਗਿਆ। ਅੰਤਿਮ ਸਮੇਂ ਜਦ ਜੀਵਨ ਦੇ ਸਾਗਰ ਦੇ ਚੋਂ ਸਵਾਸ ਉਛਲਣ ਲੱਗ ਪਏ, ਤਾਂ ਆਲੇ ਦੁਆਲੇ ਰਿਸ਼ਤੇਦਾਰ ਖੜੇ ਹੋ ਕੇ ਕਹਿੰਦੇ ਬਈ ਰਾਮ ਆਖ, ਖੁਦਾ ਖੁਦਾ ਕਹਿ, ਵਾਹਿਗੁਰੂ ਵਾਹਿਗੁਰੂ ਆਖ। ਬਾਬਾ ਫਰੀਦ ਕਹਿੰਦੇ ਹੁਣ ਆਖਣਾ ਬੜਾ ਔਖਾ ਹੈ, ਹੁਣ ਤੇ ਸਾਗਰ ਦੇ ਵਿੱਚ ਤੂਫਾਨ ਆ ਗਿਆ, ਹੁਣ ਤੇ ਦਰਿਆ ਦੇ ਵਿੱਚ ਤੁਗਿਆਨੀ ਆ ਗਈ ਹੈ, ਹੁਣ ਗੱਲ ਨਹੀਂ ਬਣੇਗੀ। ਜਬ ਕਿਸ਼ਤੀ ਸਾਬਤੋ ਸਾਲਮ ਥੀ, ਮੰਜ਼ਿਲ ਕੀ ਤਮੰਨਾ ਕਿਸਕੋ ਥੀ, ਅਬ ਐਸੀ ਸ਼ਿਕਸਤਾ ਕਿਸ਼ਤੀ ਪਰ ਮੰਜ਼ਿਲ ਕੀ ਤਮੰਨਾ ਕੌਣ ਕਰੇ। ਅੰਤਿਮ ਸਮੇਂ ਰਿਸ਼ਤੇਦਾਰ ਆ ਕੇ ਘੇਰ ਦੇਣ, ਜਦ ਸਵਾਸ ਨਿਕਲਦੇ ਨੇ ਵੀ ਰਾਮ ਕਹਿ, ਵਾਹਿਗੁਰੂ ਕਹਿ, ਪਰ ਹੁਣ ਕਿਸ ਤਰ੍ਹਾਂ ਕਹਿ? ਹੁਣ ਤੇ ਸਾਗਰ ਦੇ ਵਿੱਚ ਤੂਫਾਨ ਆ ਗਿਆ, ਹੁਣ ਤੇ ਲਹਿਰਾਂ ਉਛਲ ਉਛਲ ਕੇ ਬਾਹਰ ਪੈ ਰਹੀਆਂ ਨੇ, ਹੁਣ ਤੇ ਟਕਰਾਓ ਹੈ, ਹੁਣ ਤੇ ਪਾਰ ਜਾਣਾ ਬੜਾ ਔਖਾ ਹੈ। ਪਰ ਉਸ ਵਕਤ ਮਨੁੱਖ ਨੂੰ ਐਸਾ ਬੋਧ ਆਉਂਦਾ ਹੈ ਕਿ ਜੀਵਨ ਵਿਅਰਥ ਚਲਾ ਗਿਆ, ਜ਼ਿੰਦਗੀ ਵਿਅਰਥ ਚਲੀ ਗਈ। ਜੀਵਨ ਦੀ ਕਦਰ ਵੀ ਉਸ ਵਕਤ ਪੈਂਦੀ ਹੈ, ਪਰ ਜੀਵਨ ਨੂੰ ਉਹ ਇਸਤੇਮਾਲ ਕਰ ਸਕੇ ਸਮਾਂ ਨਹੀਂ ਰਿਹਾ। ਨਾ ਦੇਖਨੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਜ਼ਿੰਦਗੀ ਦਾ ਦੀਵਾ ਅੱਜ ਬੁਝਣ ਲੱਗਾ, ਅੱਜ ਰੋਸ਼ਨੀ ਦਾ ਪਤਾ ਚੱਲਿਆ, ਅੱਜ ਪ੍ਰਕਾਸ਼ ਦਾ ਪਤਾ ਚੱਲਿਆ। ਤੋ ਬਾਬਾ ਫਰੀਦ ਕਹਿੰਦੇ ਨੇ, ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਇਹ ਅਗਨ ਬੜੀ ਸੁੰਦਰ ਹੈ, ਅੱਗ ਬਹੁਤ ਖੂਬਸੂਰਤ ਹੈ, ਪਰ ਆਪਣਾ ਵਿੱਚ ਹੱਥ ਨਾ ਪਾਈ, ਇਸ ਨੂੰ ਇਸਤੇਮਾਲ ਦੇ ਵਿੱਚ ਤੇ ਲਿਆਵੀਂ, ਭੋਜਨ ਪਕਾ ਛੱਡੀ, ਹੋਰ ਜ਼ਰੂਰੀ ਕੰਮ ਇਸ ਤੋਂ ਲੈ ਲਈ, ਪਰ ਅੱਗ ਦੇ ਵਿੱਚ ਆਪਣਾ ਹੱਥ ਨਾ ਪਾਈ, ਸੜ ਜਾਏਗਾ, ਤਬਾਹ ਹੋ ਜਾਏਗਾ। ਇਹ ਵੇਖਣ ਦੇ ਵਿੱਚ ਖੂਬਸੂਰਤ ਹੈ, ਪਰ ਇਸ ਦੇ ਵਿੱਚ ਹੱਥ ਨਾ ਪਾਈ। ਇਹ ਸ਼ਬਦ ਬਾਬੇ ਫਰੀਦ ਦਾ ਹੈ। ਆਖਰੀ ਪੰਕਤੀਆਂ ਨੇ, ਕਹੇ ਫਰੀਦ ਸਹੇਲਿਓ ਸੋ ਅਲਾਇਸੀ, ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਜੋ ਬਾਬੇ ਫਰੀਦ ਦੇ ਸ਼ਬਦ ਨੂੰ ਸਾਹਮਣੇ ਰੱਖ ਕੇ ਉਚਾਰਨ ਕੀਤਾ ਮੇਰੇ ਪਾਤਸ਼ਾਹ ਨੇ। ਸਾਹਿਬ ਕਹਿੰਦੇ ਨੇ, ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਊਛਲੇ, ਐਸਾ ਪੰਥ ਸੁਹੇਲਾ, ਤੇਰਾ ਇੱਕੋ ਨਾਮ ਮਜੀਠੜਾ, ਰੱਤਾ ਮੇਰਾ ਚੋਲਾ, ਸਦ ਰੰਗ ਢੋਲਾ। ਦੋਵਾਂ ਦੀ ਭਾਸ਼ਾ ਗਾਲਬਨ ਮੁਲਤਾਨੀ ਹੈ, ਮੁਲਤਾਨੀ ਪੰਜਾਬੀ, ਰਵਾਨੀ ਵੀ ਇੱਕੋ ਹੈ, ਤਰਜ਼ੇ ਬਿਆਨੀ ਵੀ ਇੱਕੋ ਹੈ, ਸ਼ੈਲੀ ਵੀ ਇੱਕ ਹੈ, ਕਰੀਬਨ ਕਰੀਬਨ ਮਜ਼ਮੂਨ ਵੀ ਇੱਕੋ ਹੀ ਹੈ। ਇੱਕ ਦੇ ਚ ਨਿਰਾਸ਼ਾ ਹੈ, ਇੱਕ ਦੇ ਚ ਆਸਾ ਹੈ, ਬਸ ਇਤਨਾ ਫਰਕ ਜ਼ਰੂਰ ਹੈ। ਫਰੀਦ ਕਹਿ ਰਹੇ ਨੇ, ਤੂੰ ਬੇੜਾ ਬਣਾਇਆ ਹੀ ਨਹੀਂ ਪਾਰ ਹੋਣ ਵਾਸਤੇ, ਤੇ ਉਛਲਿਆ ਹੋਇਆ ਸਰੋਵਰ ਜਦ ਸਾਹਮਣੇ ਆਏਗਾ ਤਾਂ ਪਾਰ ਹੋਣਾ ਬੜਾ ਔਖਾ ਹੋਵੇਗਾ।
ਹੁਣ ਇਸ਼ਾਰਤਨ ਗੱਲ ਕਰ ਗਏ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਖੋਲਦੇ ਨੇ, ਜਪ ਤਪ ਕਾ ਬੰਦ ਬੇੜਲਾ ਜਿਤ ਲੰਘੇ ਵਹੇਲਾ। ਤੂੰ ਜਪ ਤੇ ਤਪ ਦਾ ਬੇੜਾ ਬਣਾ, ਬੜੇ ਸੌਖੇ ਢੰਗ ਨਾਲ ਲੰਘ ਜਾਏਗਾ। ਫਿਰ ਬਾਬਾ ਫਰੀਦ ਕਹਿੰਦੇ, ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਅੱਗ ਦੇ ਚ ਹੱਥ ਨਾ ਪਾਈ, ਜਲ ਜਾਸੈਂ। ਸਾਹਿਬ ਕਹਿੰਦੇ, ਤੇਰਾ ਇੱਕੋ ਨਾਮ ਮਜੀਠੜਾ, ਰੱਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰੇ ਨਾਮ ਦੇ ਰਸ ਨਾਲ ਮੇਰਾ ਜ਼ਿੰਦਗੀ ਦਾ ਚੋਲਾ ਲਾਲ ਹੋ ਗਿਆ, ਰੱਤਾ ਹੈ। ਵਿਕਾਰਾਂ ਦੀ ਅਗਨ ਨਹੀਂ ਸਾੜਦੀ। ਅੱਜ ਅਸੀਂ ਦੇਖਦੇ ਹਾਂ ਫਾਇਰ ਪ੍ਰੂਫ ਬਕਾਇਦਾ ਬਸਤਰ ਨਿਕਲ ਆਏ ਨੇ। ਕਿਧਰੇ ਅੱਗ ਲੱਗ ਜਾਏ, ਇਹਨਾਂ ਕੱਪੜਿਆਂ ਨੂੰ ਪਹਿਨ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ ਫਾਇਰ ਬ੍ਰਿਗੇਡ ਦਾ ਜੋ ਅਮਲਾ ਹੈ। ਸਾਹਿਬ ਕਹਿੰਦੇ ਨੇ, ਜਿਹੜਾ ਨਾਮ ਦਾ ਚੋਲਾ ਪਹਿਨ ਲੈਂਦਾ ਹੈ, ਗਿਆਨ ਦਾ ਚੋਲਾ ਪਹਿਨ ਲੈਂਦਾ ਹੈ, ਉਹਨੂੰ ਵਿਕਾਰਾਂ ਦੀ ਅਗਨ ਨਹੀਂ ਸਾੜਦੀ, ਉਹਨੂੰ ਵਿਕਾਰਾਂ ਦੀ ਤਪਸ਼ ਨਹੀਂ ਸਾੜਦੀ। ਉਸ ਅੱਗ ਦੇ ਚ ਰਹਿੰਦਾ ਹੋਇਆ ਵੀ ਅੱਗ ਤੋਂ ਬਚ ਜਾਂਦਾ ਹੈ। ਤੋ ਜੈਸੇ ਇਹਨਾਂ ਦੋ ਸ਼ਬਦਾਂ ਦੀ ਸ਼ੈਲੀ ਸ਼ਬਦਾਵਲੀ ਇੱਕ ਹੈ, ਹਾਫਿਜ਼ ਤੇ ਨੰਦ ਲਾਲ ਦੀ ਨਜ਼ਮਾਂ ਦੀ ਤਰਜ਼ੇ ਬਿਆਨੀ ਤੇ ਰਵਾਨੀ ਇੱਕ ਹੈ। ਹਾਫਿਜ਼ ਕਹਿੰਦੇ ਨੇ, ਮਰਾ ਦਰ ਮੰਜ਼ਲੇ ਜਾਨਾ ਚੇ ਅਮਨੋ ਐਸ਼ ਚੂੰ ਹਰਦਮ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ, ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾ ਸੁਬਕ ਸਾਰਾਨੇ ਸਾਹਿਲਾ। ਇਸ ਦਾ ਜਵਾਬ ਦਿੰਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ। ਮਰਾ ਦਰ ਮੰਜ਼ਲੇ ਜਾਨਾ ਹਮਾ ਐਸ਼ੋ ਹਮਾ ਸ਼ਾਦੀ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮਹਿਮਲਹਾ। ਭਾਈ ਸਾਹਿਬ ਭਾਈ ਨੰਦ ਲਾਲ, ਤਰਜ਼ੇ ਬਿਆਨੀ, ਸ਼ੈਲੀ, ਸ਼ਬਦਾਵਲੀ ਸਭ ਇੱਕੋ ਹੀ ਹੈ। ਹਾਫਿਜ਼ ਮਾਰਗ ਦਾ ਰੋਣਾ ਰੋ ਰਹੇ ਨੇ, ਨੰਦ ਲਾਲ ਮਾਰਗ ਦੀਆਂ ਖੁਸ਼ੀਆਂ ਦੱਸ ਰਹੇ ਨੇ। ਇੱਕ ਵਿਛੋੜੇ ਦੀ ਅਗਨ ਦੇ ਚ ਤਪ ਰਿਹਾ ਹੈ, ਇੱਕ ਮਿਲਾਪ ਦੇ ਰਸ ਦੇ ਚ ਭਿੱਜਿਆ ਹੋਇਆ ਹੈ। ਇੱਕ ਦੀਆਂ ਅੱਖਾਂ ਵੇਖਣ ਨੂੰ ਤਰਸ ਰਹੀਆਂ ਨੇ, ਇੱਕ ਦੀਆਂ ਅੱਖਾਂ ਦੇ ਚ ਉਹ ਆਪ ਹੀ ਬੈਠਾ। ਇੰਨਾ ਅੰਤਰ ਹੈ। ਬਾਕੀ ਦੋ ਨਜ਼ਮਾਂ ਬੜੀਆਂ ਬੁਲੰਦ ਨੇ। ਸੂਫੀ ਫਕੀਰ ਕਹਿ ਰਿਹਾ ਹੈ, ਮਰਾ ਦਰ ਮੰਜ਼ਲੇ ਜਾਨਾ ਚੇ ਅਮਨੋ ਐਸ਼ ਤੂੰ ਚੂੰ ਹਰਦਮ। ਜਿਸ ਮੰਜ਼ਿਲ ਤੇ ਮੈਂ ਚੱਲ ਪਿਆ, ਜਿਸ ਮਾਰਗ ਤੇ ਮੈਂ ਚੱਲ ਪਿਆ, ਕਿੱਥੇ ਚੈਨ ਹੈ, ਕਿੱਥੇ ਖੁਸ਼ੀਆਂ ਨੇ, ਨਿਤ ਦਾ ਗਮ ਹੈ, ਨਿਤ ਦਾ ਦੁੱਖ ਹੈ। ਨੰਦ ਲਾਲ ਕਹਿੰਦੇ ਨੇ, ਮਰਾ ਦਰ ਮੰਜ਼ਲੇ ਜਾਨਾ ਹਮਾ ਐਸ਼ੋ ਹਮਾ ਸ਼ਾਦੀ। ਜਿਸ ਰਸਤੇ ਤੇ ਮੈਂ ਚੱਲ ਪਿਆ, ਨਿਤ ਦੀਆਂ ਖੁਸ਼ੀਆਂ ਨੇ, ਨਿਤ ਦਾ ਆਨੰਦ ਹੈ, ਨਿਤ ਦੇ ਖੇੜੇ ਨੇ, ਨਿਤ ਦੀਆਂ ਮਸਤੀਆਂ ਨੇ।
ਫਿਰ ਹਾਫਿਜ਼ ਕਹਿੰਦੇ ਨੇ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਜਦ ਮੈਂ ਥੋੜਾ ਜਿਹਾ ਵਿਸ਼ਰਾਮ ਕਰਨ ਦੀ ਸੋਚਦਾ, ਆਪਣਾ ਸਮਾਨ ਖਲੇਰ ਛੱਡਦਾ, ਤਾਂ ਮੌਤ ਦਾ ਘੜਿਆਲ ਵੱਜ ਪੈਂਦਾ। ਮੈਨੂੰ ਖਲੇਰਿਆ ਹੋਇਆ ਸਮਾਨ ਫਿਰ ਸਮੇਟਣਾ ਪੈਂਦਾ, ਫਿਰ ਪੋਟਲੀ ਬੰਨਣੀ ਪੈਂਦੀ ਹੈ, ਫਿਰ ਚੱਲਣਾ ਪੈਂਦਾ ਹੈ। ਤੋ ਹਾਫਿਜ਼ ਕਹਿੰਦੇ ਨੇ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਭਾਈ ਨੰਦ ਲਾਲ ਜੀ ਮਹਾਰਾਜ ਫਰਮਾਨ ਕਰਦੇ ਨੇ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮਹਿਮਲਹਾ। ਮੌਤ ਦਾ ਘੜਿਆਲ ਬੇਹੂਦਾ ਵੱਜ ਰਿਹਾ। ਕਿਉਂ? ਕਿ ਅਸੀਂ ਤੇ ਕਦੀ ਪੰਡ ਖੋਲੀ ਨਹੀਂ, ਅਸੀਂ ਤੇ ਪੋਟਲੀ ਬੰਨ ਕੇ ਹੀ ਰੱਖੀ ਹੋਈ ਏ, ਸਾਡੀ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਬਿਲਕੁਲ ਤਿਆਰ ਬੈਠੇ ਹਾਂ। ਇਹ ਨਗਾਰਾ ਤੇ ਉਹਨਾਂ ਵਾਸਤੇ ਵੱਜੇ ਜੋ ਸੁੱਤੇ ਪਏ ਨੇ, ਤੇ ਜੋ ਤਿਆਰ ਹੀ ਬੈਠੇ ਨੇ ਉਹਨਾਂ ਵਾਸਤੇ ਨਗਾਰਾ ਕੀ ਮੈਨੇ ਰੱਖਦਾ, ਉਹਨਾਂ ਵਾਸਤੇ ਮੌਤ ਦਾ ਘੜਿਆਲ ਕੀ ਮੈਨੇ ਰੱਖਦਾ ਹੈ। ਅਸੀਂ ਤੇ ਤਿਆਰ ਬੈਠੇ ਹਾਂ, ਸਾਡੀ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਆਪਣਾ ਮਨ ਖਿੰਡਾਇਆ ਹੀ ਨਹੀਂ, ਤੇ ਜਦ ਖਿੰਡੇਲਿਆ ਹੀ ਨਹੀਂ, ਸਮਾਨ ਖਿਲੇਰਿਆ ਹੀ ਨਹੀਂ, ਤੇ ਪੋਟਲੀ ਕੀ ਬੰਨੀਏ? ਪੋਟਲੀ ਤੇ ਬੰਨੀ ਪਈ ਹੈ। ਅਸੀਂ ਤੇ ਮਨ ਆਪਣਾ ਜੋੜ ਕੇ ਹੀ ਰੱਖਿਆ ਹੋਇਆ, ਅਸੀਂ ਤੇ ਤਿਆਰ ਬੈਠੇ ਹਾਂ। ਮੌਤ ਦਾ ਘੜਿਆਲ ਐਵੇਂ ਬੇਹੂਦਾ ਪਿਆ ਵੱਜਦਾ ਹੈ, ਇਹ ਤੇ ਉਹਨਾਂ ਵਾਸਤੇ ਹੈ ਜੋ ਅਚੇਤ ਸੁੱਤੇ ਪਏ ਨੇ। ਕਈ ਮਨੁੱਖ ਐਸੇ ਨੇ ਜੋ ਥੋੜੀ ਜਿਹੀਆਂ ਸ਼ਬਦ ਵਿਚਾਰ ਨਾਲ ਜਾਗ ਪੈਂਦੇ ਨੇ, ਪਰ ਕੁਝ ਸ਼ਬਦ ਵਿਚਾਰ ਨਾਲ ਨਹੀਂ ਜਾਗਦੇ। ਉਹਨਾਂ ਨੂੰ ਕਰੁਣਾ ਰਸ ਨਾਲ ਭਰੀਆਂ ਹੋਈਆਂ ਕੁਝ ਸਾਖੀਆਂ ਚਾਹੀਦੀਆਂ ਨੇ, ਕਹਾਣੀਆਂ ਚਾਹੀਦੀਆਂ ਨੇ, ਕਈ ਉਹਨਾਂ ਨਾਲ ਵੀ ਨਹੀਂ ਜਾਗਦੇ। ਇਬਾਦਤ, ਉਪਾਸਨਾ, ਬੰਦਗੀ ਇਹਦੇ ਨਾਲ ਵੀ ਨਹੀਂ ਜਾਗਦੇ। ਤੋ ਕਾਦਰ ਕਰੀਮ ਨੇ ਦੁੱਖ ਇੱਕ ਘੜਿਆਲ ਬਣਾਇਆ। ਦੁੱਖ ਦੀ ਇੱਕ ਚੋਟ, ਦੁੱਖ ਪ੍ਰਮਾਤਮਾ ਦੀ ਤਰਫੋਂ ਕਰੋਪੀ ਨਹੀਂ ਹੈ। ਕੇਤਿਆਂ ਦੁੱਖ ਭੂਖ ਸਦਮਾਰ ਇਹ ਭੇ ਦਾਤ ਤੇਰੀ ਦਾਤਾਰ। ਇਹ ਅਕਾਲ ਪੁਰਖ, ਇਹ ਵੀ ਇੱਕ ਤੇਰੀ ਦਾਤ ਹੈ। ਪਰ ਕਈ ਦੁੱਖ ਦਾ ਘੜਿਆਲ ਜਿਉਂ ਵੱਜਦਾ ਹੈ, ਇਹਦੇ ਨਾਲ ਵੀ ਨਹੀਂ ਜਾਗਦੇ। ਤੋ ਕਾਦਰ ਕਰੀਮ ਨੇ ਮੌਤ ਦਾ ਨਗਾਰਾ ਵਜਾ। ਕੋਈ ਅਜ਼ੀਜ਼ ਅਕਾਰਬ ਚਲਾਣਾ ਕਰ ਜਾਂਦਾ ਹੈ, ਮਨ ਪਵਿੱਤਰ ਹੋ ਜਾਂਦਾ ਹੈ, ਬੈਰਾਗੀ ਹੋ ਜਾਂਦਾ ਹੈ, ਸੰਸਾਰ ਤੋਂ ਮਨ ਉਪਰਾਮ ਹੋ ਜਾਂਦਾ ਹੈ। ਕਿਸੇ ਅਜ਼ੀਜ਼ ਨੂੰ ਆਪਣੇ ਕੰਧਿਆਂ ਦੇ ਚੁੱਕ ਕੇ ਜਦ ਸ਼ਮਸ਼ਾਨ ਘਾਟ ਤੱਕ ਲੈ ਜਾਈਦਾ ਹੈ, ਮਨ ਇਤਨਾ ਪਵਿੱਤਰ ਹੁੰਦਾ ਹੈ ਜੈਸੇ ਕਿ ਇੱਕ ਬ੍ਰਹਮ ਗਿਆਨੀ ਦਾ ਹੁੰਦਾ ਹੈ। ਮਨ ਸੰਸਾਰ ਤੋਂ ਇਤਨਾ ਉਪਰਾਮ ਹੁੰਦਾ ਹੈ ਜੈਸੇ ਕਿ ਇੱਕ ਭਗਤ ਦਾ ਹੁੰਦਾ ਹੈ। ਮਨ ਸੰਸਾਰ ਤੋਂ ਇਤਨਾ ਉੱਚਾ ਹੋ ਜਾਂਦਾ ਹੈ ਜੈਸੇ ਕਿ ਇੱਕ ਸੰਤ ਦਾ ਹੋਵੇ। ਤੋ ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਇਹ ਮੌਤ ਦਾ ਘੜਿਆਲ ਬੇਹੂਦਾ ਪਿਆ ਵੱਜਦਾ ਹੈ, ਇਹ ਤੇ ਉਹਨਾਂ ਵਾਸਤੇ ਵੱਜੇ ਜੋ ਸੁੱਤੇ ਪਏ ਨੇ। ਭਾਈ ਸਾਹਿਬ ਕਹਿੰਦੇ ਨੇ ਸਾਡੀ ਨਿਤ ਚੱਲਣੇ ਦੀ ਤਿਆਰੀ, ਅਸੀਂ ਤੇ ਮੌਤ ਦੀ ਉਡੀਕ ਦੇ ਚਾਂ। ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਜਦ ਬੰਦੇ ਨੂੰ ਪਤਾ ਚੱਲ ਜਾਏ ਤਿਆਰੀ ਕਰਨੀ ਹੈ, ਜਾਣਾ ਹੀ।